ਮੰਮੀ ਪਾਪਾ ਨੂੰ ਸਾਡੀਆਂ ਕੁੜੀਆਂ ਨੂੰ ਤੇ ਲਾਪ੍ਰੀਤ ਨੂੰ ਜੇਲ੍ਹ ਦੇ ਵਿੱਚ ਖਤਰਾ ਵਾ ਇਹ ਪਹਿਲਾਂ ਵੀ 8 ਵਿਆਹ ਕਰਾ ਚੁੱਕੀ ਨਵਾਂ ਵਿਆਹ ਇਹਨੇ ਲਾਪ੍ਰੀਤ ਨਾ ਕਰਾਇਆ ਤੇਰਾਸ ਪਰ ਨਾਲ ਬਹੁਤ ਵੱਡਾ ਧੋਖਾ ਖਾਓ ਗਿਆ ਵਾ ਕਿ ਉਹ ਬਾਹਰ ਆਏ ਤੇ ਇਹਨੇ ਉਹਨੂੰ ਲਾਲਚ ਦੇਤਾ ਕਿ ਮੈਂ ਕੈਨੇਡਾ ਦੀ ਪੀਆਰ ਆ ਰਿਆਂ ਤੇ 40 ਕਿੱਲੇ ਮੇਰੀ ਪੈਲੀ ਆ ਤੇ ਮੇਰੇ ਨਾਲ ਵਿਆਹ ਕਰਵਾ ਉਹਨੇ ਬਾਰੇ ਬਾਰ ਕਿਸੇ ਨੂੰ ਦੱਸਿਆ ਨਹੀਂ ਉਹਨੇ ਜਾ ਕੇ ਜਲੰਧਰ ਕੇ ਗੁਰਦੁਆਰੇ ਚ ਲਾਵਾਂ ਲੈ ਲਈਆਂ ਵਾ ਲਾਲ ਚ ਦਿੱਤਾ ਵਾ ਵੀ 8 40 ਕਿੱਲੇ ਆ ਮੇਰੇ ਵੀ ਹਰਾ ਮੈਂ ਕਮੇਟੀ ਕੈਨੇਡਾ ਦੀ ਤੇ ਬਾਕੀ ਕੁੜੀ ਕੋ ਵੀ ਗਈ ਆ ਤੇ ਕੁੜੀ ਕੋ 2.5 ਲੱਖ ਦੀ ਠੱਗੀ ਮਾਰੀ ਆ ਨਾਲ ਉਹਦੀਆਂ ਵਾਲੀਆਂ ਲੈ ਆਈ ਤਾਂ ਪ੍ਰੀ ਸਿੰਘ ਨੂੰ ਧਮਕਾ ਰਹੀ ਆ ਜੇਲ੍ਹ ਚ ਜਾ ਕੇ ਕਿ ਮੈਂ ਤੇਰੇ ਤੇ ਅੱਗੇ ਝੂਠੇ ਪਰਚੇ ਪਾਏ ਮੈਂ ਹੋਰ ਪਵਾਵਾਂਗੀ ਜ਼ਬਰਦਸਤੀ ਕਹਿੰਦੀ ਰਹੀ ਆ ਕਿ ਤੂੰ ਲੁੱਟਾ ਖੋਵਾ ਕਰ ਜੋ ਵੀ ਵਾਰਦਾਤ ਨੂੰ ਅੰਜਾਮ ਦੇਣ ਵਾਲੀ ਇਹੀ ਜਨਾਨੀ ਆ ਮੇਰਾ ਨਾਮ ਰਾਜਵੀਰ ਕੋਰ ਦਲਤਰਾਏ ਆ ਕਿ ਮੇਰੇ ਆਸਪੜ ਨਾਲ ਬਹੁਤ ਵੱਡਾ ਧੋਖਾ ਹੋ ਗਿਆ ਵਾ ਉਹ 5 ਸਾਲ ਕਪੂਰਥਲੇ ਜੇਲ੍ਹ ਚ 5-6 ਸਾਲ ਉਹਨਾਂ ਕੱਟੇ ਆ ਉਤੋਂ ਇੱਕ ਜਨਾਨੀ ਮਿਲ ਗਈ ਹੀ ਰਲ ਗਈ ਉਹਦੇ ਨਾਲ ਤੇ ਉਹ ਬਾਹਰ ਆਇਆ ਬੜਾ ਸੋਹਣਾ ਸੀ ਆਪਣੇ ਘਰ ਰਹਿਣ ਡਿਆ ਸਾਡੀ ਮੈਰਿਜ ਨੂੰ 8 ਸਾਲ ਹੋ ਗਿਆ ਤੇ ਮਤਲਬ ਕਿ ਉਹ ਬਾਹਰ ਆਏ ਤੇ ਨੇ ਉਹਨੂੰ ਲਾਲਚ ਦੇਤਾ ਕਿ ਮੈਂ ਕੈਨੇਡਾ ਦੀ ਪੀਆਰ ਆ ਤੇ 40 ਕਿਲੇ ਮੇਰੀ ਪਹਿਲੀ ਆ ਤੇ ਮੇਰੇ ਨਾਲ ਵਿਆਹ ਕਰਵਾ ਉਹਨੇ ਬਾਰੇ ਬਾਰ ਕਿਸ ਨੂੰ ਦੱਸਿਆ ਨਹੀਂ ਉਹਨੇ ਜਾ ਕੇ ਜਲੰਧਰ ਕੇ ਗੁਰਦੁਆਰੇ ਚ ਲਾਵਾਂ ਲੈ ਲਈਆਂ ਵਾ ਤਹੀਂ ਹੁਣ ਇਹੋ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਸਾਡੀ ਕੁੜੀ ਦੇ ਨਾਲ 2.5 ਲੱਖ ਦੀ ਲੁਧਿਆਣੇ ਵਾਲੀ ਦੀਦੀ ਨਾਲ ਠੱਗੀ ਮਾਰੀ ਇਹਨੇ ਨਾਲ 50000 ਦੀਆਂ ਵਾਲੀਆਂ ਲੈ ਆਈ ਆ ਤੇ ਵੇਖੋ ਜੀ ਸਾਡੇ ਪਿੰਡ ਦੇ ਵਿੱਚ ਵੀ ਨਾ ਕਈ ਜਾਣਿਆਂ ਨਾਲ ਠੱਗੀ ਮਾਰੀ ਆ ਤਹੀਂ ਇਹੋ ਮੰਗ ਕਰਦੇ ਵੀ ਮੈਂ ਅਹੀਂ ਪਹਿਲਾਂ ਵੀ ਵਿਆਹਿਆ ਹੋਇਆ ਵਾ ਲਾਪ੍ਰੀਤ ਸਿੰਘ ਮੈਂ ਉਹਦੀ ਪਤਨੀ ਆ ਰਾਜਬੀਰ ਕੌਰ ਤੇ ਸਾਨੂੰ ਇਨਸਾਫ ਦੀ ਮੰਗ ਚਾਹੀਦੀ ਸਾਡੇ ਮੰਮੀ ਪਾਪਾ ਨੂੰ ਸਾਡੀਆਂ ਕੁੜੀਆਂ ਨੂੰ ਤੇ ਲਾਪ੍ਰੀਤ ਨੂੰ ਜੇਲ੍ਹ ਦੇ ਵਿੱਚ ਖਤਰਾ ਵਾ ਇਹ ਪਹਿਲਾਂ ਵੀ 8 ਵਿਆਹ ਕਰਾ ਚੁੱਕੀ ਨਵਾਂ ਵਿਆਹ ਇਹਨੇ ਲਾਪ੍ਰੀਤ ਨਾਲ ਕਰਾਇਆ ਐਸ ਕੰਮ ਤੁਹਾਡਾ ਪਤੀ ਕਿੱਥੇ ਹੈ ਮੈਂ ਇਸ ਸਮੇਂ ਮੇਰਾ ਪਤੀ ਲਾਪਰੀ ਸਿੰਘ ਅੰਮ੍ਰਿਤਸਰ ਵਾਲੀ ਜੇਲ੍ਹ ਚ ਹੈ ਕਿਹੜੇ ਜੁਰਮ ਚੋ ਜੇਲ੍ਹ ਚ ਗਿਆ ਸੀ ਉਹਨਾਂ ਨੇ ਗੱਡੀ ਦੇ ਕੇਸ ਚ ਉਹ ਵੀ ਇਹਨੇ ਕਰਵਾਇਆ ਸਾਨੂੰ ਤਾਂ ਕੋਈ ਪਤਾ ਨਹੀਂ ਹੈ ਚੰਗਾ ਭਲਾ ਕਰੇ ਬੈਠਾ ਸੀ ਇਹਨੇ ਉਹਨੂੰ ਲੁੱਟ ਖੋਚ ਅਹੀਂ ਤੱਕੇ ਮਾ ਉਹਦੀਆਂ ਜ਼ਮਾਨਤਾਂ ਕਰਾਈਆਂ ਉਹਨੂੰ ਮਾ ਹੀ ਮਤਲਬ ਕੀ ਕਰੇ ਬੁਲਾਇਆ ਸੀਗਾ ਅਹੀਂ ਲੋਕਾਂ ਦੇ ਕੰਮ ਕਰ ਕਰਕੇ ਉਹਦੀਆਂ ਜ਼ਮਾਨਤਾਂ ਕਰਾਈਆਂ ਤੇ ਹੁਣ ਜਿਹੜੀ ਔਰਤ ਹੈ ਜਿਸ ਨਾਲ ਵਿਆਹ ਹੋਇਆ ਉਹ ਕਿਹੜੇ ਜੁਰਮ ਤੇ ਜੇਲ੍ਹ ਚ ਹੈ ਉਹ ਮਤਲਬ ਕਿ ਜੇਲ੍ਹ ਤੋਂ ਬਾਹਰ ਆ ਚੁੱਕੀ ਉਹਨੇ ਵੀ ਅੱਗੇ ਕਿਹਾ ਨਾ 420 ਕੀਤੀ ਕਿ ਕੋ ਠੱਗੀ ਮਾਰੀ ਸਾਗਰ ਰਤੂ ਕੋ ਉਹ ਇਹਦਾ ਮਤਲਬ ਕਿ ਇਹਨਾਂ ਦੂਜੀਤੀ ਜਥਾਂ ਦੇ ਉਹਦੇ ਨਾਲ ਵਿਆਹ ਕਰਾਇਆ ਸੀ ਉਹਦੇ ਨਾਲ ਇਹਨੇ ਠੱਗੀ ਮਾਰੀ ਉਹਨਾਂ ਨੇ ਇੱਥੇ ਪਰਚਾ ਕਰਾਤਾ ਹੈ ਅੱਛਾ ਹੁਣ ਤੁਸੀਂ ਅੱਜ ਆਈਜੀ ਦਫ਼ਤਰ ਆਏ ਜੇ ਕੀ ਇਨਸਾਫ ਮੰਗਿਆ ਮੈਂ ਇਨਸਾਫ ਦੀ ਉਹ ਮੰਗ ਕਰਦੀ ਆਂ ਵੀ ਅਸੀਂ 8 ਸਾਲ ਹੋ ਗਏ ਪਹਿਲਾਂ ਵਿਆਹੇ ਹੋਏ ਆਂ ਮੈਂ ਉਹ ਇਨਸਾਫ ਕਰਦੀ ਵੀ ਸਾਡੀ ਕੋਈ ਸੁਣਾਈ ਨਹੀਂ ਹੋਣ ਢਈ ਇਹਨੂੰ ਬਸ ਲੈ ਸਾਡੇ ਘਰ ਨਹੀਂ ਮੰਨੀ ਚਾਹੀਦੀ ਇਹਨੂੰ ਜੇਲ੍ਹ ਹੋਣੀ ਚਾਹੀਦੀ ਆ ਕੀ ਨਾਮ ਹੈ ਜੀ ਤੁਹਾਡਾ ਅਮਰਜੀਤ ਕੀ ਗੱਲ ਹੋਈ ਆ ਤੁਹਾਡੇ ਨਾਲ ਸਾਡੇ ਨਾਲ ਇਹ ਗੱਲ ਹੋਈ ਆ ਕਿ ਜੇਲ੍ਹ ਚ ਹੀ ਰਲ ਗਈ ਮੁੰਡੇ ਦੇ ਨਾਲ ਜੇਲ੍ਹ ਚ ਰਿਹਾ 5 ਸਾਲ ਤੇ ਹੁਣ ਬਾਹਰ ਕੱਢਿਆ ਸੀ ਤੇ ਮੁੜ ਕੇ ਫੇਰ ਇਹਨੇ ਠੱਗੀਆਂ ਠੋਰੀਆਂ ਮਾਰਨ ਦਾ ਦਾਤਾ ਵਿਆਹ ਕਰਕੇ ਵਿਆਹ ਕਰ ਲਿਆ ਬਾਹਰ ਤੋਖੇ ਨਾ ਅੱਛਾ ਜੀ ਤੇ ਹੁਣ ਤਲਗੀਆ ਕਰੋ ਕੀ ਨਾਮ ਹੈ ਉਹਦਾ ਕਿਹਨ ਪ੍ਰੀਤ ਨੰਗਰ ਨੰਗਲਵਾਨ ਨੰਗਲਵਾਨ ਕਦੋਂ ਵਿਆਹ ਕਰਾਇਆ ਸੀ ਤੇ ਕਦੋਂ ਛੱਡ ਕੇ ਗਈ ਸਾਲ ਹੋ ਗਿਆ ਸਾਲ ਹੋ ਗਿਆ ਵਿਆਹ ਤੇ ਇਸ ਤੋਂ ਇਲਾਵਾ ਹੋਰ ਵੀ ਵਿਆਹ ਕਰਾਈ ਸੀ ਹੋਰ ਵੀ ਵਿਆਹ ਕਰਾਇਆ ਅੱਠ ਪਤਾ ਜੀ ਤੁਹਾਡੇ ਲੜਕੇ ਨੂੰ ਵੀ ਲਾਲਚ ਦੇ ਕੇ ਵਿਆਹ ਕਰਾਇਆ ਸੀ ਕੀ ਕਰਨੀ ਲਾਲਚ ਦਿੱਤਾ ਵੀ 8 40 ਕੇ ਲੈ ਆ ਮੇਰੇ ਵੀ ਹਰਾਮ ਕਨੇਡਾ ਦੀ ਤੇ ਵਾਕੀ ਕੁੜੀ ਕੋ ਵੀ ਗਈ ਆ ਤੇ ਕੁੜੀ ਕੋ 2.5 ਲੱਖ ਦੀ ਠੱਗੀ ਮਾਰੀ ਆ ਨਾਲ ਉਹਦੀਆਂ ਵਾਲੀਆਂ ਲੈ ਆਈ ਹੁਣ ਤੁਸੀਂ ਅੱਜ ਆਈ.ਡੀ. ਦਫ਼ਤਰ ਪਹੁੰਚੇ ਜੇ ਕਿਸ ਤਰੀਕੇ ਦੇ ਇਨਸਾਫ਼ ਦੀ ਮੰਗ ਕਰਦੇ ਹੋ? ਆਹੀਂ ਗਏ ਸਾਡੇ ਮਗਰੋਂ ਲੱਤ ਨਹੀਂ ਚਾਹੀਦੀ ਹੈ ਕਿਸ ਤਰ੍ਹਾਂ। ਸਾਡਾ ਮੁੰਡਾ ਵਿਆਹ ਆਵਾ। ਤੁਹਾਡੀ ਨੂੰ ਵੀ ਅੱਜ ਨਾਂ ਲਾਈ ਹੈ ਜੀ ਕੀ ਕਹਿਣਾ ਚਾਹੋਗੇ? ਮੁੰਡੇ ਦਾ ਤੁਹਾਡੇ ਦਾ ਪਹਿਲਾਂ ਵੀ ਵਿਆਹ ਹੋਇਆ ਹੈ ਜੀ। ਹਾਂਜੀ ਹਾਂਜੀ। ਹੋਇਆ ਹੈ। ਮੇਰਾ ਨਾਮ ਰਵੀ ਗਿੱਲ ਭਗਵਾਨ ਵਾਲਮੀਕ ਸਮਾਜ ਤੋਂ ਸੇਵਾਦਾਰ। ਇਹ ਹੈ ਕਿ ਆ ਬੀਬੀ ਅੱਜ ਡੇਰੇ ਵੱਲੇ ਵੀ ਆਈ ਸੀਗੀ ਕਾਫੀ ਵਾਰੀ। ਇਹਨਾਂ ਦੇ ਨਾਲ ਠੱਗੀ ਵਜੀ ਹੈ ਮਨਪ੍ਰੀਤ ਕੌਰ ਨਾਂ ਦੀ ਜਨਾਨੀ ਆ। ਉਹਨੇ ਇਹਦੇ ਘਰ ਵਾਲੇ ਨਾਲ ਜ਼ਬਰਦਸਤੀ ਪੀਆਰ ਦਾ ਬਹਾਨਾ ਮਾਰ ਕੇ 40 ਕਿੱਲੇ ਮੇਰੀ ਜ਼ਮੀਨ ਆ ਕਿਉਂਕਿ ਉਹਨੇ 4-5 ਵਿਆਹ ਅੱਗੇ ਵੀ ਕਰਾ ਚੁੱਕੀ ਆ ਜਿਸ ਦੇ ਸਬੂਤ ਸਾਡੇ ਕੋਲ ਆ ਤੇ ਇੱਕ ਉਹਨੇ ਕਿਸੇ ਸਾਗਰ ਰਤੂ ਦੇ ਨਾਂ ਦਾ ਬੰਦਾ ਆ ਉਹਨੇ ਕਪੂਰਥਲੇ ਦੇ ਵਿੱਚ ਪਰਚਾ ਦਰਜੇ ਦੇ ਉੱਤੇ ਖਿਲਾਫ 420 ਦਾ ਕਰਾਇਆ ਵਾ ਅਸੀਂ ਕਹਿੰਦੇ ਆ ਕਿ ਇਹ ਇਹਦੇ ਖਿਲਾਫ ਜਿਹੜਾ ਆ ਬੰਦੇ ਜੁਰਮਾਂ ਤਹਿਤ ਪਰਚਾ ਦਰਜ ਹੋਣਾ ਚਾਹੀਦਾ ਤੇ ਇਹ ਲੜਕੀ ਨੂੰ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਉਹਦਾ ਜਿਹੜਾ ਵਾ ਕਿ ਬਦਮਾਸ਼ਾਂ ਬਹਿਣ ਘਰੋਂ ਆ ਇਸ ਟਾਈਮ ਉਹ ਜਿਹੜਾ ਲਵਪ੍ਰੀਤ ਸਿੰਘ ਨੂੰ ਧਮਕਾ ਰਹੀ ਆ ਜਾਂ ਕੀ ਕਰ ਰਹੀ ਆ ਜਿਹੜੀ ਲਵਪ੍ਰੀਤ ਸਿੰਘ ਨੂੰ ਧਮਕਾ ਰਹੀ ਆ ਜੇਲ੍ਹ ਚ ਜਾ ਕੇ ਕਿ ਮੈਂ ਤੇਰੇ ਤੇ ਅੱਗੇ ਝੂਠੇ ਪਰਚੇ ਪਾਏ ਮੈਂ ਹੋਰ ਪਵਾਵਾਂਗੀ ਇਹੀ ਨੂੰ ਮਤਲਬ ਕਿ ਜ਼ਬਰਦਸਤੀ ਜ਼ਬਰਦਸਤੀ ਕਹਿੰਦੀ ਰਹੀ ਆ ਕਿ ਤੂੰ ਲੁੱਟਾ ਖੋਹਵਾ ਕਰ ਜੋ ਵੀ ਇਹ ਵਾਰਦਾਤ ਨੂੰ ਅੰਜਾਮ ਦੇਣ ਵਾਲੀ ਇਹੀ ਜਨਾਨੀ ਆ ਕਿਉਂਕਿ ਇਹੀ ਮਾਸਟਰਮਾਈਂਡ ਆ ਮਗਰ ਡੀਆਈਜੀ ਸਾਹਿਬ ਨੇ ਕੀ ਭਰੋਸਾ ਦਿਵਾਇਆ ਡੀਆਈਜੀ ਸਾਹਿਬ ਜੀ ਦੇ ਹੈ ਨਹੀਂ ਜੀ ਉਹਨਾਂ ਦੇ ਪੀਐਸਓ ਸਾਹਿਬ ਮਿਲੇ ਆ ਉਹਨਾਂ ਨੇ ਕਿਹਾ ਜੀ ਕੱਲ ਡੀਆਈਜੀ ਸਾਹਿਬ ਮਿਲਣਗੇ ਤੇ ਆਪਾਂ ਤੁਹਾਨੂੰ ਜੋ ਵੀ ਪੇਸ਼ ਕਰਾ ਕੇ ਜੋ ਕਾਨੂੰਨੀ ਕਾਰਵਾਈ ਕੀਤੀ ਜਾਏਗੀ